ਆਲੋ ਮੇਤਰੋ ਅੱਜ ਜਾਣਾ ਸੀ ਮੇਲੇ ਤੇ ਫਿਲਹਾਲ ਇਧਰ ਚੱਲੇ ਹਾਂ ਦੁੱਧ ਪਾਣ ਆ ਦੇਖੋ ਦੁੱਧ ਪਾਣ ਆਕੇ ਨਹੀਂ ਜਾਖਲੀ ਮੈਂ ਇੱਕ ਹੁਣ ਟੱਗੀ ਤੇ ਮੋਟਰਸਾਈਕਲ ਤੇ ਕੈਕ ਕਰਕੇ ਫੋਨ ਸੇਟ ਸਟਾਰਟ ਚੱਲੇ ਆ ਹੁਣ ਅਸੀਂ ਇਹ ਦੁੱਧ ਪਾਣ ਬਸ ਥੋੜੀ ਦੂਰ ਆ ਬਾਹੋਂ ਆਪਣੀ ਡੈਸਟੀਨੇਸ਼ਨ ਤੇ ਤਾਲੀ ਜਾਣੀ ਆ ਮੋਹਲੜੀ ਜਾਂ ਫਾੜੜੀ ਜਾਣੀ ਤਲੰਤਰ ਜਾਵਾਂਗਾ। ਅਲੈਗਨਾ ਸਿਮਾ ਤੇ ਲਿਖੀ ਲੇਖਾ। ਪੂਰੇ ਰੱਕੇ ਸੀ ਦੁੱਧ ਮਾਣਾ। ਆ ਮੈਂ ਲੜੀ ਦਾ ਅੰਦਰ ਉੱਲੀ। ਨਾ ਨਾ ਮਾਤਾ। ਦੁੱਧ ਪਾ ਗਏ ਸੀ ਪਹੁੰਚ ਗਏ ਘਰੇ। ਹੁਣ ਜਾਵਾਂਗੇ ਬਾਲਕਟਾਂ ਪਲਾਨ ਬਣ ਗਿਆ ਸਾਡਾ ਬਾਲਕਟਾਂ ਦਾ ਹਣਾ ਲੜੀ। 400 ਰੁਪਏ ਮੋਟਰਸਾਈਕਲ ਤੇ ਲਵਾਇਆ ਇਹਨੇ ਵੇਨ ਗਿਆ। ਮੈਂ ਤਾਂ ਬਸ ਕੀਤਾ ਵੀਡੀ। ਖੜੇ ਦੀ ਮਾਰ ਕੇ ਕਾ ਹੋ ਰ? ਮੈਂ ਇੱਧਰ ਕਰਾ ਖੜੇ ਨਹੀਂ ਮਾਰੋ। ਸੈਕ ਬੂਕਦਵਾਰੀ ਹੈਗੀ। ਹੂੰ। ਹੁੰਡਾ ਦੀ ਵਾਲ ਕਢਾ ਕੇ ਲੈ ਕੇ ਆ ਚੱਲ। ਬਚਾ ਹੋ ਗਿਆ। ਸਾਹ ਤੇ ਟੁੱਟ ਨਹੀਂ ਦੀ ਵੀ। ਕੋਈ ਸਾਹ ਨਹੀਂ। ਪ੍ਰਭੂ। ਮੈਂ ਆਗਾ ਕਟਵਾ ਕੇ। ਜੱਗਨਾ ਤੋਂ ਫੁਰੀ ਬੰਨੇ ਲੇ ਕੇ। ਇਹ ਕੀ? ਆਂਦੇ Baal ਦੇਖੋ ਲੋਕੋ ਫਿਰ। ਹੁਣ ਬਸ ਚੱਲੇ ਕੱਪੜੇ ਕੱਪੜੇ ਪਾ ਲੈ। ਚੱਪਲਾ ਪਾ ਕੇ ਚੱਲ। ਹਾਂ ਜੀ ਬੂਡੇ ਵਾਲਾ। ਚੱਲ ਕੋਈ ਨਾ ਬੂਡੇ ਵਾਲਾ ਨਾ। ਮੇਰੇ ਡੈਡੀ ਦਾ ਲੁੱਕ ਦੇਖੋ। ਹਰੂ ਦੀ ਕਮੈਂਟ ਆ ਦੱਸੋ ਮੇਰਾ ਲੁੱਕ ਵਧੀਆ ਕਿ ਮੇਰੇ ਡੈਡੀ ਦਾ ਬਸ ਚੱਲੇ ਅਸੀਂ ਚਲ ਚਲ ਚੱਕਦਾ ਮਟ ਮੈਂ ਨਹੀਂ ਚਲਾਦੀ ਮੈਂ ਚੱਕੜਾ ਭੱਜਦਾ ਮੈਂ ਪਰ ਡੈਡੀ ਕਹਿੰਦਾ ਬੂਟ ਵਾਲਾ ਹਣਾ ਬੂਟਾਂ ਨੇ ਵਧੀਆ ਲੱਦੀ ਯਾਰ ਗਰਮੀ ਗੁਰਮੀ ਆ ਜਾਂਦੀ ਏ ਫਿਰ ਵਧੀਆ ਲੱਗਦਾ ਆ ਦੇਖੋ ਪਾਣ ਲੱਗਾ ਮੈਂ ਹੁਣ ਬੂਟ ਹੁਣ ਮੇਰੇ ਕੋਲੇ ਬੂਟ ਆ ਅੰਜਲੀ ਕੇ ਪੈਸੇ ਥੁੜਾ ਆ ਲੈ ਲੈ ਆਪੇ ਇੱਕੜਾ ਪਹਿਗਣਾ ਚਾਹੀਏ ਆ ਮੈਂ ਬੂਟ ਚੁੱਕਿਆ ਦੁਕਾਨ ਤੇ ਅੰਕਲ ਪਹਿਗਣਾ ਕੁੜਾ ਆ ਕੇ ਪੈਸੇ ਚੱਲੀ ਗਏ ਤੇ ਚੀਜ਼ ਵੀ ਖਾਨੀਆਂ ਨਾਲ ਨੌੜ ਲਈ ਆ ਗਏ ਦਿਸੜਾ ਆਤਾ ਡੈਡੀ ਨੂੰ ਹੁਣ ਚੱਲੀਏ ਇੱਥੇ ਚੱਲੀਏ ਮੇਲੇ ਦੇ ਹਾਂ ਮੇਲੇ ਦੇ ਖੋਲ ਤਾਂ ਕੁੰਡਾ ਦਰੁਰ ਜਾਣਾ ਸੀ ਖਿੱਚ ਦੇ